ਕੁਛ ਕੁ ਦਿਨ ਪਹਿਲਾਂ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਈ ਸੀਗੀ, ਮੇਰੇ ਘਰ ਦੇ ਨੇੜੇ ਸਬਜ਼ੀ ਲਾਈ ਹੋਈ ਹੈ ਮੈਂ ਜਿਹੜੀ, ਆਹ ਦੇਖੋ। ਤੇ ਇਹ ਵੀਡੀਓ ਨੂੰ ਬਹੁਤ ਪਸੰਦ ਕੀਤਾ ਲੋਕਾਂ ਨੇ, ਸਰਾਹਨਾ ਕੀਤੀ ਕਿ ਵਧੀਆ ਗੱਲ ਆ, ਤੁਸੀਂ ਉਹਦੀ ਆਰਗੈਨਿਕ ਸਬਜ਼ੀ ਲਾਈ ਹੋਈ ਆ ਤੇ ਲਾਣੀ ਵੀ ਚਾਹੀਦੀ ਆ, ਸੋਹਣੀ ਗੱਲ ਆ, ਆਪਣਾ ਘਰ ਦੀ ਥੋੜ੍ਹੀ ਬਹੁਤੀ ਸਬਜ਼ੀ ਲਾਈ ਹੋਵੇ, ਬਾਹਰ ਮੂੰਹ ਨਹੀਂ ਦੇਖਣਾ ਪੈਂਦਾ ਬਰਸਾਤਾਂ ਦੇ ਵਿੱਚ। ਤੇ ਚਲੋ ਇਹ ਤਾਂ ਗੱਲ ਸਬਜ਼ੀ ਦੀ ਹੋ ਗਈ। ਅੱਜ ਗੱਲ ਕਰਦੇ ਹਾਂ ਜਿਹੜਾ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ ਆਮ ਫਰੂਟ ਹੁੰਦਾ ਸੀ ਤੇ ਅੱਜ ਕੱਲ੍ਹ ਨਹੀਂ ਹੈਗਾ, ਉਹ ਹੈਗਾ ਜੀ ਸਾਹਮਣੇ ਅਮਰੂਦ। ਇੱਕ ਇਹ ਅਮਰੂਦ ਏ ਤੇ ਇੱਕ ਅਮਰੂਦ ਪਿੱਛੇ ਲੱਗਾ ਹੋਇਆ ਤੇ ਉਹਨੂੰ ਕਾਫੀ ਅਮਰੂਦ ਲੱਗ ਚੁੱਕੇ ਨੇ। ਮੈਂ ਤੁਹਾਨੂੰ ਦਿਖਾਨਾ ਅਮਰੂਦ। ਤੋੜਨ ਤੋੜਨ ਦਾ ਕੰਮ ਬਾਅਦ ਚ ਚੱਲੂ, ਪਹਿਲਾਂ ਖਾਧਾ ਜਾਊਗਾ ਇੱਕ ਅੱਧਾ। ਆ ਜਾ। ਅਮਰੂਦ ਮਰਾਤ ਤਾਂ ਚੋਖੇ ਲੱਗੇ ਹੋਏ ਨੇ ਉਹ ਸਾਹਮਣੇ, ਬਟ ਦਿੱਕਤ ਇਹ ਆ ਉੱਚੇ ਨੇ, ਜੇ ਮੈਂ ਤੋੜੇ ਡੰਡੇ ਨਾਲ ਤੇ ਥੱਲੇ ਧਾਈਆਂ 'ਚ ਜਾ ਪੈਣੇ ਨੇ ਤੇ ਧਾਈਆਂ 'ਚ ਲੱਭਣੇ ਨਹੀਂ। ਸੋ ਉਹਨਾਂ ਦਾ ਕੋਈ ਹਿਸਾਬ ਸੂਬ ਲਾਉਣਾ ਪੈਣਾ। ਪੱਲੀ ਲੈ ਕੇ ਆਵਾਂਗਾ ਤੇ ਪੱਲੀ ਨਾਲ ਤੋੜਾਂਗਾ ਉਹਨਾਂ ਨੂੰ। ਅਮਰੂਦਾਂ ਦਾ ਸੀਜ਼ਨ ਵੀ ਦਸ ਪੰਦਰਾਂ ਦਿਨ ਹੁੰਦਾ, ਜਿਵੇਂ ਹੁਣ ਚਮਾਸਾ ਆ ਗਿਆ, ਸਾਉਣ ਭਾਦਰੋਂ ਚੱਲ ਗਿਆ, ਪੰਜ ਸੱਤ ਦਿਨ ਚੱਲਣਗੇ, ਦਸ ਪੰਦਰਾਂ ਦਿਨ। ਬਾਕੀ ਲੋਕ ਲੋਕ ਬੜੇ ਤੋੜਦੇ ਨੇ ਕਿਉਂਕਿ ਘਰ ਦੀ ਬੈਕ ਸਾਈਡ ਲੱਗੇ ਹੋਏ ਨੇ। ਸੋ ਜਿੰਨੇ ਕੁ ਮੂੰਹ 'ਚ ਪੈਂਦੇ ਨੇ ਆਪਾਂ ਪਾ ਲਾਂਗੇ। ਪੰਜ ਮਿੰਟ ਦੀ ਮਿਹਨਤ ਚੋਂ ਤਿੰਨ ਕੁ ਕਿਲੋ ਅਮਰੂਦ ਤੋੜ ਲਏ ਨੇ ਆਪਾਂ, ਤੇ ਅਮਰੂਦ ਅਜੇ ਬਹੁਤ ਲੱਗੇ ਨੇ ਉੱਪਰ, ਪਰ ਟੁੱਟ ਨਹੀਂ ਰਿਹਾ। ਉੱਤੋਂ ਝਾੜਨਾ ਤਾਂ ਥੱਲੇ ਜੀਰੀ 'ਚੋਂ ਡਿੱਗ ਜਾਂਦੇ ਨੇ। ਸੋ ਬੜਾ ਬੁਰਾ ਲੱਗਦਾ ਜਦੋਂ ਜ਼ਿਮੀਂਦਾਰ ਦੂਜਿਆਂ ਦੇ ਹੱਥਾਂ ਵੱਲ ਵੇਖਦਾ। ਇਹ ਵੀ ਅਮਰੂਦ ਘਰ ਦੇ ਵਢਵਾ ਰਹੇ ਸੀਗੇ, ਪਰ ਮੈਂ ਵੱਢਿਆ ਨਹੀਂ, ਮੈਂ ਕਿਹਾ ਮੇਰੇ ਤੋਂ ਨਹੀਂ ਵੱਢੀਂਦਾ। ਸੋ ਉਹੀ ਅਮਰੂਦ ਹੁਣ ਕੰਮ ਆ ਰਿਹਾ।
ਸੋ ਦੋ ਦਿਨ ਦਾ ਗੁਜ਼ਾਰਾ ਹੋ ਜਾਏਗਾ ਹੁਣ। ਇਹੀ ਆ ਬਈ ਉਹਦੇ ਰੁੱਖ ਰੁੱਖ ਬਚਾ ਕੇ ਰੱਖੋ। ਇਹ ਤਾਂ ਜ਼ਿਮੀਂਦਾਰਾਂ ਦਾ ਮੇਨ ਫਰੂਟ ਮੰਨਿਆ ਜਾਂਦਾ ਹੈ ਅਮਰੂਦ। ਹਰ ਜ਼ਿਮੀਂਦਾਰ ਦੇ ਖੇਤ 'ਚ ਹੁੰਦਾ ਸੀਗਾ ਅਮਰੂਦ ਕਿਸੇ ਟਾਈਮ, ਪਰ ਹੁਣ ਇਹੀ ਆ। ਸੋ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਕਿ ਰੁੱਖ ਰੁੱਖ ਲਾ ਕੇ ਰੱਖੋ, ਵਾਤਾਵਰਨ ਵੀ ਵਧੀਆ ਰਹੇਗਾ, ਨੇਚਰ ਵਧੀਆ ਰਹੇਗਾ, ਪੋਲਿਊਸ਼ਨ ਘਟੇਗਾ, ਗਰਮੀ ਘਟੇਗੀ ਤੇ ਨਾਲ ਤੁਹਾਨੂੰ ਖਾਣ ਨੂੰ ਵੰਨ ਸੁਵੰਨੇ ਫਰੂਟ ਮਿਲਣਗੇ। ਸੋ ਵੀਡੀਓ ਤੇ ਕਲਿੱਕ ਕਰਨ ਲਈ ਧੰਨਵਾਦ। ਸਤਿ ਸ੍ਰੀ ਅਕਾਲ। ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ ਤੇ।